ਪੰਜਾਬ ਦੇ ਲੁਧਿਆਣਾ ਦੇ ਵਿੱਚ ਵਿਧਾਨ ਸਭਾ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਬੱਸੀ ਗੋਗੀ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ। ਦੱਸ ਦਈਏ ਕਿ ਘਟਨਾ ਰਾਤ ਕਰੀਬ 12 ਵਜੇ ਦੀ ਹੈ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਗੋਗੀ ਘਰ ਦੇ ਵਿੱਚ ਆਪਣੀ ਲਾਇਸੈਂਸੀ ਪਿਸਟਲ ਸਾਫ਼ ਕਰ ਰਹੇ ਸੀ। ਇਸੇ ਦੌਰਾਨ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਉਹਨਾਂ ਦੇ ਸਿਰ ਤੋਂ ਆਰ-ਪਾਰ ਹੋ ਗਈ। ਉਹਨਾਂ ਪੁਲਿਸ ਕਰਮਚਾਰੀ ਅਤੇ ਪਰਿਵਾਰ ਦੇ ਸਦੱਸਿਆ ਡੀਐਮਸੀ ਲੈ ਕੇ ਪਹੁੰਚੇ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਦੱਸ ਦਈਏ ਕਿ ਇਸ ਦਾ ਪਤਾ ਚੱਲਦੇ ਹੀ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਅਤੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਵੀ ਹਸਪਤਾਲ ਪਹੁੰਚ ਗਏ। ਬਾਅਦ ਦੇ ਵਿੱਚ ਅਧਿਕਾਰੀ ਗੋਗੀ ਦੇ ਘਰ ਪਹੁੰਚੇ ਤੇ ਏਡੀਸੀਪੀ ਜਸਕਰਨ ਸਿੰਘ ਤੇਜਾ ਨੇ ਦੱਸਿਆ ਕਿ ਪਿਸਟਲ 25 ਬੋਰ ਦਾ ਸੀ ਤੇ ਵਿਧਾਇਕ ਦੀ ਮੌਤ ਕਿੰਨਾ ਹਾਲਾਤਾਂ ਦੇ ਵਿੱਚ ਹੋਈ, ਇਹ ਕਹਿਣਾ ਹਲੇ ਜਲਦਬਾਜ਼ੀ ਹੋਏਗੀ। ਪੋਸਟਮਾਰਟਮ ਤੋਂ ਬਾਅਦ ਡੈੱਡ ਬਾਡੀ ਉਹਨਾਂ ਦੇ ਪਰਿਜਨਾਂ ਨੂੰ ਸੌਂਪ ਦਿੱਤੀ ਜਾਏਗੀ। ਜਾਣਕਾਰੀ ਦੇ ਮੁਤਾਬਕ ਗੋਗੀ ਸ਼ੁੱਕਰਵਾਰ ਸ਼ਾਮ ਨੂੰ ਬੁੱਢਾ ਦਰਿਆ ਤੇ ਪਾਰਟੀ ਦੇ ਰਾਜ ਸਭਾ ਸਾਂਸਦ ਬਲਬੀਰ ਸਿੰਘ ਸੀਚੇਵਾਲ ਦੇ ਨਾਲ ਮੁਲਾਕਾਤ ਕਰਕੇ ਕਈ ਅਨਿਆ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਕੇ ਆਪਣੇ ਘਰ ਪਹੁੰਚੇ ਸੀ। ਗੋਗੀ ਨੇ ਆਪਣੇ ਨੌਕਰ ਨੂੰ ਕਹਿ ਕੇ ਖਾਣਾ ਵੀ ਤਿਆਰ ਕਰਵਾਇਆ। ਇਸੇ ਵਿੱਚ ਅਚਾਨਕ ਗੋਗੀ ਦੇ ਕਮਰੇ 'ਚ ਗੋਲੀ ਚੱਲਣ ਦੀ ਆਵਾਜ਼ ਆਈ। ਪਤਨੀ ਡਾਕਟਰ ਸੁਖਚੈਨ ਕੌਰ, ਬੇਟਾ ਅਤੇ ਨੌਕਰ ਜਦ ਕਮਰੇ ਦੇ ਵਿੱਚ ਪਹੁੰਚੇ ਤਾਂ ਦੇਖਿਆ ਕਿ ਗੋਗੀ ਖੂਨ ਦੇ ਨਾਲ ਲਥਪਥ ਜ਼ਮੀਨ ਦੇ ਉੱਤੇ ਗਿਰੇ ਪਏ ਸੀਗੇ। ਉਹਨਾਂ ਨੇ ਸੁਰੱਖਿਆ ਕਰਮੀ ਵੀ ਉੱਥੇ ਪਹੁੰਚੇ ਤੇ ਪਰਿਵਾਰ ਦੇ ਸਦੱਸਿਆ ਉਹਨਾਂ ਨੂੰ ਹਸਪਤਾਲ ਲੈ ਕੇ ਗਏ। ਹਸਪਤਾਲ ਦੇ ਵਿੱਚ ਡਾਕਟਰ ਦੀ ਟੀਮ ਉਹਨਾਂ ਦੇ ਇਲਾਜ ਦੇ ਵਿੱਚ ਜੁਟੀ, ਲੇਕਿਨ ਛੇਤੀ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ।
ਵਾਕਿਆ ਹੋਇਆ, ਥੋੜਾ ਦੱਸ ਸਕੋਗੇ ਕਿ ਕੀ ਹੋਇਆ ਸੀਗਾ?
ਦੇਖੋ, ਐਮਐਲਏ ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬਾਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ। ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ
ਸਰ, ਸਮੇਂ ਕੀ ਸੀ ਗੋਲੀ?
ਹਾਂਜੀ।
ਗੋਲੀ ਚੱਲੀ ਹੈ, ਸਮੇਂ ਕੀ?
ਟਾਈਮ ਕੀ ਸੀਗਾ ਸਮੇਂ?
ਤਕਰੀਬਨ 11:30 ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ, ਤੇ ਸਰ ਹੁਣ ਕੋਈ ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਹੈ ਕਿ ਡਿਪਰੈਸ਼ਨ 'ਚ ਸੀ?
ਨਹੀਂ, ਦੇਖੋ, ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਹੋਇਆ, ਤੇ ਉਹ ਹੁਣ ਬਾਕੀ ਅਸੀਂ ਜਿਹੜਾ ਕੱਲ ਨੂੰ ਪੋਸਟਮਾਰਟਮ ਕਰਾਂਗੇ।
ਸਰ, ਗੋਲੀ
ਚਲੋ ਹਾਂਜੀ, ਅੱਜ
ਮੰਤਰੀ ਸਾਹਿਬ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ ਐਮਐਲਏ ਗੋਗੀ ਦੇ ਗੋਲੀ ਲੱਗਣ ਨਾਲ ਜਿਹੜੀ ਅਚਾਨਕ ਗੋਲੀ ਚੱਲੀ ਹੈ, ਇਹੀ ਪਤਾ ਲੱਗਾ ਜੇ ਮੈਂ ਤੇ ਆਏ ਹੀ ਆ ਜੇ, ਪਰ ਬਹੁਤ ਮਾੜਾ, ਬਹੁਤ ਮਾੜਾ।
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ?
ਬਹੁਤ ਵੱਡਾ ਘਾਟਾ ਹੈ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ, ਬਹੁਤ ਮਾੜਾ ਹੋਇਆ।
ਕਿੰਨੇ ਕੁ ਤੁਹਾਨੂੰ ਇਤਲਾਹ ਮਿਲੀ ਤੇ ਕੀ?
ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ?
ਪਤਾ ਨਹੀਂ ਫਿਰ ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗੀ, ਗੋਲੀ ਚੱਲ ਸਕਦੀ।
ਠੀਕ ਹੈ ਮੇਰੇ ਸਰ, ਛੋਟ ਮਾਰੋ ਸਰ, ਸੰਦੇ ਛੋਟ ਮਾਰੋ ਕਰ ਲਓ ਜੋ।
ਘਰੋਂ ਆਇਆ ਆਰਾਮ ਨਾਲ, ਮੇਰੇ ਨਾਲ ਗੱਲਾਂ ਕੀਤੀਆਂ, ਘਰ ਦੇ ਪ੍ਰੋਗਰਾਮ ਲਏ ਮੇਰੇ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਪਤਾ ਹੀ ਨਹੀਂ।
ਨਹੀਂ, ਸਿਰ ਦੇ ਵਿੱਚ ਗੋਲੀ ਲੱਗੀ ਹੈ ਜਾਂ ਉਦਾਂ ਕੋਈ?
ਕੁਛ ਵੀ ਨਹੀਂ ਪਤਾ ਜੀ, ਮੈਂ ਤਾਂ ਇੱਥੇ ਆਇਆ, ਮੈਨੂੰ ਪਤਾ ਲੱਗਿਆ ਆਹ ਹਾਦਸਾ ਹੋ ਗਿਆ, ਕੁਝ ਵੀ ਨਹੀਂ ਪਤਾ, ਆ ਇਨਸੀਡੈਂਟ ਹੋ ਗਿਆ। ਪਲੀਜ਼, ਇਸ ਵੇਲੇ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਪਲੀਜ਼।
ਅੱਛਾ ਬੱਬਲ ਜੀ, ਚਲੋ ਦੁੱਖ ਦੇ ਨਾਲ ਤਾਂ ਚਲੋ ਮੀਡੀਆ, ਮੈਂ ਇੱਕ ਸਵਾਲ ਇਹੀ ਹੈ, ਤੁਹਾਨੂੰ ਇਹ ਖਬਰ ਦਾ ਕਦੋਂ ਪਤਾ ਲੱਗਿਆ ਵੀ ਇਦਾਂ ਹੋਇਆ?
ਸੁਖਚੈਨ ਜੀ ਨੂੰ ਮਿਲ ਕੇ ਗਿਆ ਇੱਥੇ, ਤੇ ਉਦੋਂ ਪਹਿਲਾਂ ਮੈਨੂੰ ਇੰਨਾ ਵੀ ਪਤਾ ਵੀ ਇਹ ਉਹਨਾਂ ਵਕੀਲਾਂ ਦੇ ਉਹਦੇ ਉੱਥੇ ਵੀ ਗਏ ਨੇ, ਸਮਾਗਮ ਦੇ ਵਿੱਚ ਵੀ ਗਏ, ਸਵੇਰੇ ਸ਼ੀਤਲਾ ਮੰਦਿਰ ਵੀ ਗਏ ਤੇ 5:30 ਵਜੇ ਮੈਂ ਚਾਹ ਇਹਨਾਂ ਦੇ ਘਰ ਹੀ ਪੀਤੀ ਤੇ ਉਦੋਂ ਪਹਿਲਾਂ ਇਹ ਘਰ ਹੀ ਸੀਗੇ। ਐਮਐਲਏ ਸਾਹਿਬ ਆਪ ਵੀ ਘਰ ਹੀ ਸੀਗੇ, ਉਹ ਰੈਸਟ ਕਰਦੇ ਸੀ, ਮੈਂ ਅੰਦਰ ਨਹੀਂ ਗਿਆ। ਪਰਸੋਂ ਮੈਨੂੰ ਮਿਲੇ ਨੇ।
ਕੋਈ ਤੁਹਾਨੂੰ ਲੱਗ ਰਿਹਾ ਸੀਗਾ ਵੀ ਐਮਐਲਏ ਸਾਹਿਬ ਦੇ ਕੋਈ ਮੂੰਹ ਤੇ ਕੋਈ ਟੈਨਸ਼ਨ ਹੋਵੇ, ਕੋਈ ਗੁੱਸਾ ਹੋਵੇ?
ਨਾ, ਨਾ, ਨਾ। ਬਿਲਕੁਲ ਵੀ ਨਹੀਂ ਲੱਗੀ।
ਕਿਉਂਕਿ ਬੰਦੇ ਦੇ ਕਈ ਵਾਰ ਨੇਚਰ ਤੋਂ ਪਤਾ ਲੱਗ ਜਾਂਦਾ ਹੁੰਦਾ ਹੈ। ਅੱਛਾ, ਕੋਈ ਇਹੋ ਜਿਹਾ ਕੋਈ ਗੁੱਸਾ ਨਹੀਂ, ਕੋਈ ਕੁਛ ਨਹੀਂ, ਕਾਮ ਸੀ, ਨਾਰਮਲ?
ਕੋਈ ਬਿਲਕੁਲ ਨਾਰਮਲ ਸੀਗੇ, ਬਿਲਕੁਲ ਨਾਰਮਲ। ਕੋਈ ਐਸੀ ਭਾਬੀ ਚੰਗੀ ਭਲੀ ਬਾਜ਼ਾਰੋਂ ਆਈ ਆ ਤੇ ਮੈਨੂੰ ਇੱਥੇ ਮਿਲੇ ਨੇ ਆ ਕੇ, ਮੇਰੇ ਕੋਲ ਕਾਲ ਵੀ ਹੋਊਗੀ ਵੀ ਕਿੰਨੇ ਵਜੇ ਮਿਲੇ ਨੇ। ਤੇ ਕੋਈ ਏਦਾਂ ਦੀ ਗੱਲ ਨਹੀਂ, ਸਾਡਾ ਤਾਂ ਸਾਰਾ ਕੁਝ ਤੁਹਾਨੂੰ ਪਤਾ ਲੱਗਿਆ ਹਾਲੇ ਤੱਕ ਤਾਂ ਪਰਿਵਾਰਕ ਆ ਕੇ ਦੱਸੂਗਾ।
ਕੀ ਲੱਗਦਾ? ਇੰਨਾ ਕੁ ਪਤਾ ਲੱਗ ਰਿਹਾ?
ਫਿਲਹਾਲ ਅਸੀਂ ਕੁਝ ਨਹੀਂ ਦੱਸ ਸਕਦੇ ਕਿਉਂਕਿ ਪਰਿਵਾਰ ਵੱਲੋਂ ਕੁਝ ਦੱਸਿਆ ਨਹੀਂ ਜਾਂਦਾ, ਉਨੀ ਦੇਰ ਸਾਨੂੰ ਅਸੀਂ ਕੁਝ ਨਹੀਂ
ਠੀਕ ਹੈ, ਹਜੇ ਕੋਈ ਕਲੈਰਿਟੀ ਕਿਸੇ ਚੀਜ਼ ਨੂੰ ਲੈ ਕੇ ਨਹੀਂ ਹੈਗੀ। ਠੀਕ ਹੈ।
ਸਰ, ਕੀ ਸਰ, ਮੰਦਭਾਗੀ ਜਿਹੜੀ ਘਟਨਾ ਹੋਈ ਹੈ ਜੀ। ਜੀ
ਤੇ ਕੀ ਕਾਰਨ ਤੇ ਪਤਾ ਲੱਗਿਆ ਵੀ ਕਿੱਦਾਂ, ਅੱਛਾ, ਕਿੰਨਾ ਦੀ ਡੈਥ ਹੋਈ ਹੈ ਜੀ?
ਸਰ ਪੁਸ਼ਟੀ ਕੀ, ਸਰ ਕੀ ਲੱਗਦਾ ਸਰ, ਇੰਨੇ ਵਧੀਆ ਐਮਐਲਏ ਸੀਗੇ?
ਕੀ ਦੱਸਿਆ? ਕੀ ਸੀ ਸਰ?
ਗੋਲੀ ਦਾ ਕਾਰਨ
ਸਰ ਕੁਝ ਦੱਸਿਆ ਉਹਨਾਂ ਨੇ? ਸਰ ਘਰ ਹੀ ਸੀਗੇ ਉਹ, ਘਰ ਹੀ ਸੀਗੇ?
ਠੀਕ, ਕੋਈ ਗੱਲ ਨਹੀਂ।
ਕਨੋਈਆ ਸਾਈਡ।